ਇਹ ਵਾਰਦਾਤ ਹੋ ਗਿਆ ਉਸ ਬੰਦੇ ਜਾਣਕਾਰੀ ਦਿਓ ਜੀ 8:00 ਦੇ ਕਰੀਬ ਤਿੰਨ ਨਾ ਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਵੱਧੇ ਆ ਤੇ ਸਿੱਧਾ ਹੀ ਦਫਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਤੇਲ ਪਾਉਣਾ ਨਹੀਂਗਾ ਪੰਪ ਬੰਦ ਹੋ ਗਿਆ ਮੁੰਡੇ ਨਾਲ ਸਿੱਧੀਆਂ ਗੂੜੀਆਂ ਮਾਰ ਰਹੀਆਂ ਸ਼ੁਰੂ ਕਰਤੀਆਂ ਇੱਕ ਨਹੀਂ ਸ਼ਾਦੀ ਚ ਵੱਜੀ ਆ ਉਹ ਤਾਂ ਪੂਰਾ ਹੋ ਗਿਆ ਤੇ ਜਿਹੜਾ ਦੂਜਾ ਸੀ ਉਹਦੇ ਮੂੰਹ ਚ ਵੱਜੀ ਆ ਉਹਦੇ ਉਹਦਾ ਚਵਾੜਾ ਜਿਹੜਾ ਵੱਧ ਗਿਆ ਇਸ ਕਰਕੇ ਜਿਹੜੇ ਆ ਉਹ ਸਾਰੇ ਕਿਉਂ ਭੱਜ ਗਿਆ ਸਾਰੇ ਤੁਸੀਂ ਕਿਦਾ ਦੇਖਦੇ ਇਹ ਲੁੱਟਖੋ ਦੀ ਨੀਅਤ ਨਾਲ ਆਏ ਸੀ ਜਾਂ ਬੰਦੇ ਮਾਰਨ ਆਏ ਸੀ ਨਹੀਂ ਪੈਸੇ ਤਾਂ ਮੰਗੇ ਹੀ ਨਹੀਂ ਲੁੱਟ ਤੇ ਪੈਸੇ ਤਾਂ ਉੱਥੇ ਪੈਣਾਂ ਕੋਈ ਗੱਲ ਨਾ ਕੋਈ ਪੈਸਾ ਨਾ ਸਿੱਧਾ ਆਉਂਦੇ ਆ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਹੈ ਜੀ ਉਹਨਾਂ ਨੇ ਕੋਈ ਉਹ ਕਿਹੜੇ ਕੋਈ ਵੀ ਬਚਾਰੇ ਬੈਠੇ ਸੀ ਉਦਰਾਏ ਉਹ ਕਿਹੜਾ ਪੰਪ ਤਾਂ ਬੰਦ ਕਰਕੇ ਬੈਠੇ ਸੀ ਉਹ ਤੋ ਆਏ ਆ ਸਿੱਧੇ ਉਹਨਾਂ ਹਮਲਾ ਹੀ ਕੀਤਾ ਬਸ ਜਿੰਨ ਕਿਤਾ ਵੇਖਦੇ ਨੇ ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਕੋਲ ਗੁੰਟਾ ਆ ਕਹਾਂਗੇ ਜਾਂ ਕੋਈ ਹੋਰ ਕਿਸ ਤਰ੍ਹਾਂ ਦੇਖੋ ਜੀ ਹੁਣ ਇਹ ਪੁਲਿਸ ਜਿਹੜੀ ਅੱਜ ਤਰਤੀ ਚ ਹੋਊਗੀ ਇਹਨਾਂ ਦੀ ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਹੈ ਉਹ ਤੋਂ ਪਤਾ ਲੱਗੂਗਾ ਇਹ ਕੀ ਹੈ ਜੀ ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ ਇਹ ਵੇਖ ਲੋ ਵੀ ਦਿਨ ਦਿਹਾੜੇ ਜਿਹੜ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦੇ ਉਹਦਾ ਮੂੰਹ ਜਿਹੜਾ ਉਹਦੇ ਉਹਦੇ ਵੀ ਗੋਲੀਆਂ ਵੱਜੀਆਂ ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ ਕੋਈ ਇਹਦਾ ਇਹਦਾ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਉਹਨਾਂ ਨੇ ਵੀ ਅਕਾਲੀ ਆਗੂਆਂ ਦੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈ ਪੈਦਾ ਕੀਤੀ ਜਾ ਰਹੀ ਹੈ ਅਸੋ ਇਹ ਤਾਂ ਪਹਿਲੇ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਛਰਿਆ ਵੀ ਵੀਡੀਓ ਆਡੀਓ ਆ ਰਹੀਆਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਕੋ ਚੱਲ ਰਿਹਾ ਸਾਰਾ ਕੁਝ ਜੋ ਕੁਝ ਹਾਲਾਤ ਜੋ ਬਣੇ ਪਏ ਆ ਜਿਹਨੂੰ ਤੁਹਾਡੇ ਸਾਹਮਣੇ ਦਿਖ ਰਹੇ ਆ ਉਦੇ ਕਹਿਤੀ ਅੱਜ ਇਹ ਕਿڑی ਗੱਲ ਦਾ ਤੁਹਾਡੀ ਇਥੇ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ ਮੰਗ ਇਹ ਆ ਕਿ ਲਾਅਨ ਆਰਡਰ ਨੂੰ ਜਿਆਦਾ ਹੋਰ ਸਖਤ ਕੀਤਾ ਜਾਵੇ ਲੋਕਾਂ ਨੂੰ ਸੇਫ ਬਣਾਇਆ ਜਾਵੇ ਇਸ ਤਰ੍ਹਾਂ ਜਿਹੜੇ ਹਾਲਾਤ ਐ ਕਿਤਰਾ ਫਿਰ ਜੀਣਾ ਹਾਲਾਤ ਹੋਇਓ ਕਿਤਰਾ ਲੋਕ ਜਿਹੜੇ ਘਰਾਂ ਜੋ ਬਾਹਰ ਨਿਕਲਣਗੇ ਜਾਂ ਇਹ ਸਾਡੇ ਵਰਗੇ ਬੰਦਿਆਂ ਦੇ ਹਾਲਾਤ ਆ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ ਉਹਦੇ ਅਸੀਂ ਜਿਆ ਲੈ ਜੀ ਮਲੇਠਾ ਕਤੂ ਲੰਗਰ ਰੋਡ ਤੇ ਪਾਰਕ ਪੈਟਰੋਲਿੰਗ ਦਾ ਕੰਮ ਪਾਸ ਸੀ ਪੰਪ ਜਿਹੜਾ ਕਿ 6 ਵਜੇ ਇਹ ਬੰਦ ਹੋ ਜਾਂਦਾ ਇਨਾ ਦੇ ਤਿੰਨ ਬੰਦੇ ਗੋਦੋਂ ਅੰਮਿੱਤ ਅਰਧ ਨੂੰ ਬੰਦ ਕਰਕੇ ਸਾਮਪਨੋਂ ਕਮਰੇ ਅਸੇ ਜਾਓ ਤਿੰਨ ਨੌਜਵਾਨ ਇੱਕ ਗੱਡੀ ਚ ਆਇਆ ਜੀ ਇਹਨਾਂ ਨੇ ਲੁੱਟ-ਖੁੱਟ ਦੀ ਵਾਰਦਾਤ ਪਹਿਲਾਂ ਦਰਵਾਜ਼ਾ ਖੋਲ੍ਹਿਆ ਤੇ ਬਹੁਤ ਬਾਕੀ ਨੇ ਲੁੱਟ ਨੂੰ ਦਾ ਦਿੱਤਾ ਇਹਨਾਂ ਨੇ ਜੇ ਆਪਸ ਦੇ ਵਿੱਚ ਚਾਹਣ ਖਾਤਰ ਇਹਨਾਂ ਦੇ ਹੱਥੋਂ ਪਾਈ ਹੋਈ ਹੈ ਹੱਥੋਂ ਪਾਈ ਹੋਣਾਂ ਜਿਹੜਾ ਉਹਨਾਂ ਕੋਲ 300 ਉਹਨਾਂ ਨਾਲ ਜਿਹੜੀਆਂ ਗੋਲੀਆਂ ਚਲਾਉਣ ਕਰਦੇ ਜਿਹੜੀ ਬਹੁਤ ਅੰਮੀ ਬੈਂਸੇ ਵੀ ਉਹਦੇ ਐਂਡ ਖਰਪਾਣਾ ਖਰਪਾਣਾ ਬਹੁਤ ਆ ਜਾਂਦਾ ਜਿਹੜਾ ਉਹ ਇੰਜੜਾ ਵਾਕੀ ਜਿਹੜੀਆਂ ਮੋਡਲ ਇਤਿਹੀ ਸਹੀ ਜਿਹੜੀਆਂ ਆਉਣ ਵਾਲਾ ਜੋ ਵੀ ਉਹ ਇੱਕ ਤਾਂ ਦੱਸੋ ਖਰਪਾਸ਼ ਕੈਸ਼ ਵਗੈਰਾ ਇਤਨੀ ਖੜਿਆ ਇਤਨੀ ਨਹੀਂ ਹਜੇ ਤੱਕ ਨਹੀਂ ਦੀ ਕੈਸ਼ ਵਗੈਰਾ ਮੇਰੇ ਠੇਰੇ ਇਰੀਆ 'ਚ ਲਗਾਤਾਰ ਵਾਰਦਾਤਾ ਹੋ ਰਹੀ ਆ ਪਹਿਲਾਂ ਠੇਕੇ ਦੇ ਉੱਤੇ ਹੋਈ ਆ ਬਾਅਦ ਵਿੱਚ ਇੱਕ ਹੋਰ ਆ ਹੁਣ ਤੀਸਰੀ ਲਗਾਤਾਰ ਵਾਰਦਾਤਾ ਹੈ ਜੀ ਇਹਦੇ ਬਾਰੇ ਵਿੱਚ ਕਿਸ ਤਰ੍ਹਾਂ ਤੁਨੀ ਬੋਲਦੇ ਹੋ ਲੱਗੋ ਵੀ ਇਹ ਜਿਹੜੀ ਆ ਵਾਰਦਾਤਾ ਆ ਤਾਂ ਮੈਂ ਯਕੀਨ ਦਵਾ ਰਾਂ ਕਿ ਇਹਨੂੰ ਸਿੱਧੀ ਤੋਂ ਸਿੱਧੀ ਅਸੀਂ ਹੱਲ ਕਰਾਂਗੇ ਬਾਕੀ ਮੇਰੀ ਪੋਸਟਿੰਗ ਹੋਈ ਨਾ ਇੱਥੇ ਦੋ ਜਰ ਦੇਣੀ ਹੋਈ ਹੈ ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ ਮੈਂ ਤਾਂ ਪੁਲਿਸ 'ਤੇ ਵਿਸ਼ਵਾਸ ਕਰਦੀ ਹਾਂ ਅਇਆ ਨਾ ਲਾਗੇ ਨੋ ਬੰਗੀਦਰਾ ਹੋਏ ਜੋ ਵੀ ਉਹਦੇ ਬਾਰੇ ਤੁਹਾਡੀ ਤੋਂ ਤੀਜੇ ਤਰ੍ਹਾਂ ਕਿੱਦਾਂ ਮਜੀਠੇ ਵੱਲੋਂ ਆਏ ਨੇ ਲੁਟੇਰੇ ਕਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ ਅਜੇ ਤੱਕ ਇਹ ਵੀ ਨਹੀਂ ਪਤਾ ਅਸੀਂ ਆਏ ਸੱਚੀ ਕਾਲ ਜੀ ਪੰਜਾਬ ਚ ਲਾਅ ਐਂਡ ਆਰਡਰ ਦੇ ਜੋ ਵਿਗੜਦੇ ਹਾਲਾਤ ਨੇ ਉਹ ਵੱਧ ਤੋਂ ਵੱਧਰ ਹੁੰਦੇ ਜਾ ਰਿਹਾ ਇਹ ਹਾਲਾਤ ਪੈਦਾ ਹੋ ਗਏ ਆ ਕਿ ਜਿਹੜਾ ਸਾਡਾ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੇ ਜ਼ਿਲ੍ਹੇ ਨੇ ਇੰਡੋਪਾਕ ਬਾਰਡਰ ਦੇ ਜ਼ਿਲ੍ਹੇ ਅੱਜ ਮਜੀਠੇ 'ਚ ਮੇਰੇ ਬਹੁਤ ਹੀ ਅਜ਼ੀਜ਼ ਮੇਰੇ ਆਪ ਦਾ ਪਰਿਵਾਰ ਸਮਰਾ ਪਰਿਵਾਰ ਦੇ ਜਿਹੜਾ ਪੰਪ ਚਲਾਉਂਦੇ ਨੇ ਮਜੀਠੇ ਪਿੰਡ ਦੇ ਬਿਲਕੁਲ ਨਾਲ ਹੀ ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਤੇ ਉਹਨਾਂ ਦੇ ਪੰਪ ਤੇ ਅੱਜ ਅਟੈਕ ਹੋਇਆ ਜਿੱਥੇ ਇੱਕ ਬੰਦੇ ਦੀ ਅਨਫੋਰਚੂਨੇਟਲੀ ਦੁਖਦਾਈ ਗੱਲ ਹੈ ਕਿ ਉਹਦੀ ਡੈਥ ਹੋ ਗਈ ਆ ਔਰ ਦੂਜੇ ਦੇ ਮੂੰਹ 'ਚ ਗੋਲੀ ਲੱਗੀ ਆ ਉਹਦੀ ਹਾਲਾਤ ਬੜੇ ਕ੍ਰਿਟੀਕਲ ਨੇ ਜਿੱਥੇ ਇਹ ਬੜਾ ਹੀ ਸੀਰੀਅਸ ਲਾਅ ਐਂਡ ਆਰਡਰ ਦੇ ਹਾਲਾਤ ਪੈਦਾ ਹੋਏ ਆ ਕਿਉਂਕਿ ਇਸ ਤੋਂ ਪਹਿਲਾਂ ਮਜੀਠੇ ਥਾਣੇ ਨੂੰ ਟਾਰਗੇਟ ਬਣਾਇਆ ਗਿਆ ਜਦੋਂ ਉੱਥੇ ਬੰਬ ਸੱਟਿਆ ਗਿਆ ਸੀ ਉਸ ਤੋਂ ਬਾਅਦ ਜੈੰਤੀਪੁਰ ਪਿੰਡ 'ਚ ਰਜਿੰਦਰ ਕੁਮਾਰ ਪੱਪੂ ਜੀ ਦੇ ਘਰ 'ਚ ਬੰਬ ਸੱਟਿਆ ਗਿਆ ਫਿਰੋਤੀ ਟਾਰਗੇਟਡ ਕਿਲਿੰਗ ਬਹੁਤ ਵੱਡੇ ਪੈਮਾਨੇ ਤੇ ਚੱਲ ਰਹੀ ਸੀ ਕੁਝ ਦਿਨ ਪਹਿਲਾਂ ਵੀ ਮੱਦੀਪੁਰ ਦੇ ਸਾਡੇ ਵਸਨੀਕ ਡਾਕਟਰ ਸਾਹਿਬ ਉਹਨਾਂ ਨੂੰ ਥ੍ਰੈਟ ਕਾਲਸ ਆਈਆਂ ਔਰ ਲੰਮੇ ਸਮੇਂ ਤੋਂ ਜਿਹੜੇ ਮੇਰੇ ਪਰਿਵਾਰ ਦੇ ਜੀ ਨੇ ਮੇਰੇ ਨਿਕਟਵਰਤੀ ਨੇ ਮੇਰੇ ਜਿਨ੍ਹਾਂ ਨੂੰ ਮੈਂ ਭਰਾਵਾਂ ਤੋਂ ਵੱਧ ਮਾਨ ਸਤਕਾਰ ਦਿੰਦਾ ਸਾਡੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੋਤ ਸਿੰਘ ਜੀ ਸਮਰਾ ਸਾਹਿਬ ਇਹੜਾ ਹਲਕਾ ਜਨਾਲਾ ਵੀ ਵੇਖਦੇ ਨੇ ਇਨਚਾਰਜ ਨੇ ਅੱਜ ਉਹ ਪੰਪ ਜਿਹੜਾ ਚਲਾਉਂਦੇ ਆ ਉਹਨਾਂ ਦੇ ਉੱਥੇ ਅਟੈਕ ਕੀਤਾ ਗਿਆ ਔਰ ਅਨਫੋਰਚੂਨੇਟਲੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਦੀ ਡੈਥ ਹੋ ਗਈ ਆ ਜਿੱਥੇ ਗੁਰੂ ਸਾਹਿਬ ਮੇਰ ਕਰਨ ਉਸ ਪਰਿਵਾਰ ਤੇ ਬਹੁਤ ਦੁਖਦਾਈ ਗੱਲ ਆ ਇੱਕ ਨੌਜਵਾਨ ਦੀ ਡੈਥ ਹੋ ਜਾਣੀ ਨਗਰ ਇਹ ਸੀਰੀਅਸ ਕੰਸਰਨ ਰੇਜ਼ ਕਰਦਾ ਅੱਜ ਲੀਡਰ ਆਫ ਆਪੋਜੀਸ਼ਨ ਨੇ ਕੋਈ ਨਿੱਜੀ ਚੈਨਲ ਨੂੰ ਗੱਲ ਕਰਦਿਆਂ ਆਪ ਦੀ ਇੱਕ ਟਿੱਪਣੀ ਦਿੱਤੀ ਉਹਦੇ ਬਾਰੇ ਤਾਂ ਭਗਵੰਤ ਮਾਨ ਸਾਹਿਬ ਇੱਕ ਮਿੰਟ 'ਚ ਹੀ ਲਾਈਵ ਹੋ ਗਏ ਭਾਵੇਂ ਉਹ ਖਬਰ ਸ਼ੇਅਰ ਵੀ ਕੀਤੀ ਗਈ ਹੈ ਦਿਨਕਬਾਦ ਅਰਦੀ ਖਬਰ ਹੈ ਮੈਂ ਟਵੀਟ ਕਰਕੇ ਪਹਿਲਾਂ ਵੀ ਦੱਸਿਆ ਮਗਰ ਇਨਸਟੈਡ ਆਫ ਐਡਰੈਸਿੰਗ ਲਾਅ ਐਂਡ ਆਰਡਰ ਜਿਹੜਾ ਬੰਦਾ ਲਾਅ ਐਂਡ ਆਰਡਰ ਦੀ ਗੱਲ ਕਰਦਾ ਉਹਦੇ ਗਲੇਵੇਂ ਤੱਕ ਜਾਂਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਦੋਂ ਇਹ ਹੈਪੀ ਪਛੀਏ ਹੋਰੀ ਸ਼ਜਾਦ ਪੱਟੀਹੂਰੀ ਜਿਨ੍ਹਾਂ ਨੂੰ ਆਪ ਅਰਪ੍ਰਿਤ ਸ਼ੁਕਲਾ ਨੇ ਬੀਜਪੀ ਐਡੀਜੀਪੀ ਲਾਅ ਐਂਡ ਆਰਡਰ ਨੇ ਜਿਨ੍ਹਾਂ ਦੀ ਗੱਲ ਕੀਤੀ ਸੋ ਉਹਨਾਂ ਨੇ ਕਿਹਾ ਸੀ ਕਿ ਅਸੀਂ ਅਗਲਾ ਟਾਰਗੇਟ ਮਜੀਠੇ ਰੱਖਾਂਗੇ ਔਰ 2-3 ਦਿਨ ਬਾਅਦ ਹੀ ਮੈਨੂੰ ਲੱਗਦਾ ਇਸ ਗੱਲ ਨੂੰ ਇਨਜਾਮ ਦਿੱਤਾ ਗਿਆ ਇਹ ਠੀਕ ਹੈ ਕਿ ਆਉਣ ਵਾਲੇ ਸਮੇਂ 'ਚ ਕੀ ਹੋਇਆ ਕੀ ਨਹੀਂ ਹੋਇਆ ਪੁਲਿਸ ਦੱਸੂਗੀ ਪੁਲਿਸੇ ਦੇ ਚ ਕਵਰ ਅਪ ਨਾ ਕਰੇ ਲਾਅ ਐਂਡ ਆਰਡਰ ਨੂੰ ਕੰਟਰੋਲ 'ਚ ਲਿਆਵੇ ਹਰ ਜਾਨ ਬੜੀ ਕੀਮਤੀ ਹੈ ਔਰ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰੇ ਮੈਂ ਇਸ ਲਈ ਇਸ ਮੌਕੇ ਤੇ ਲਾਈਵ ਹੋਣਾ ਪਿਆ ਕਿਉਂਕਿ ਅਨਫੋਰਚੂਨੇਟਲੀ ਬਿਲਕੁਲ ਮੇਰੇ ਪਰਿਵਾਰ ਦੇ ਜੀਆਂ ਤੇ ਹੁਣ ਆ ਕੇ ਫਾਇਰਿੰਗਾਂ ਸ਼ੁਰੂ ਹੋ ਗਈਆਂ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੋ ਆਈ ਕੰਡੈਮਨ ਥਿਸ ਔਰ ਮੈਂ ਹਾਈ ਲੈਵਲ ਪ੍ਰੋਪ ਮੰਗ ਕਰਦਾ ਔਰ ਸੇਫਟੀ ਔਰ ਸਿਕਿਉਰਿਟੀ ਜਿਹੜੀ ਗੱਲ ਮੈਂ ਪਹਿਲਾਂ ਵੀ ਰੇਜ਼ ਕੀਤੀ ਸੀ ਕਿ ਮਜੀਠੇ ਹਲਕੇ ਦੇ ਲੋਕਾਂ ਦੀ ਪੰਜਾਬ ਦੇ ਲੋਕਾਂ ਦੀ ਜੇ ਸੇਫਟੀ ਐਂਡ ਸਿਕਿਉਰਿਟੀ ਯਕੀਨੀ ਬਣਾਈ ਜਾਵੇ ਮੈਂ ਪਿਛਲੇ 7 ਮਹੀਨਿਆਂ ਚ 17 ਬੰਬ ਬਲਾਸਟ ਔਰ ਅਜੇ ਸਿੱਧਾ ਕਤਲ ਦੂਜੇ ਦੇ ਹਾਲਾਤ ਗੰਭੀਰ ਸੋ ਬਹੁਤ ਦੁਖਦਾਈ ਗੱਲ ਐ ਗੁਰੂ ਕਿਰਪਾ ਕਰਨ ਕਿ ਇਹਨਾਂ ਪਰਿਵਾਰਾਂ ਨੂੰ ਆਪਦੇ ਮਿਹਰ ਭਰਿਆ ਹੱਥ ਰੱਖਣ ਮੈਂ ਤਾਂ ਹਲੇ ਅਰਦਾਸ ਬੇਨਤੀ ਕਰਦਾ ਹਾਂ ਉਹਨਾਂ ਪਰਿਵਾਰਾਂ ਲਈ ਕੱਲ ਫੇਰ ਜੋ ਸਥਿਤੀ ਲੇਟੈਸਟ ਡਵੈਲਪ ਹੋਊਗੀ ਫੇਰ ਤੁਹਾਡੇ ਨਾਲ ਜਾਣੂ ਕਰਾਵਾਂਗੇ ਬਹੁਤ ਬਹੁਤ ਧੰਨਵਾਦ